ਟ੍ਰੈਫਿਕ ਪੁਲਿਸ ਕੀ ਆਪਣਾ ਰੋਜ਼ਾਨਾ ਦੀ ਤਰ੍ਹਾਂ ਅਸੀਂ ਮਾਨਜੋਗ ਐਸਐਸਪੀ ਸਾਹਿਬ ਦੀਆਂ ਖਧਿਆਤਾ ਮਤਾਬਕ ਜਿਹੜਾ ਰੋਜ਼ ਹੀ ਅਸੀਂ ਥਾਂ-ਥਾਂ ਤੇ ਨਾਕੇ ਲਗਾ ਲਗਾਈਦਾ ਜਿਹੜੇ ਟ੍ਰਿਪਲ ਸਵਾਰੀ ਵਿਦਾਉਟ ਨੰਬਰ ਤੇ ਪਟਾਕਾ ਸਲੈਂਸਰ ਦਾ ਜਿਹੜਾ ਅਸੀਂ ਇਹਨਾਂ ਨੂੰ ਬਾਉਂਡ ਕਰੀਦਾ ਉਹ ਹਰਕ ਨੂੰ ਇਹ ਹੌਪ ਹੁੰਦੀ ਹੈ ਵੀ ਅਸੀਂ ਕਿਸੇ ਨਾਲ ਗੱਲ ਕਰਾ ਦੇਾਂਗੇ ਤੇ ਛੱਡ ਦੇਣਗੇ ਪਰ ਅਹੀਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਆ ਭਾਵੇਂ ਕੋ ਗੱਲ ਕਰੇ ਚਲੋ ਸੁਣਨੀ ਵੀ ਪੈਂਦੀ ਹੈ ਤੇ ਆਪਾਂ ਚਲਾਨ ਜਿਹੜਾ ਆ ਜਿਹੜਾ ਬੰਦਾ ਗਲਤ ਆ ਉਹਦੀ ਚਲਾਨ ਕਰੀਦਾ ਹੀ ਕਰੀ ਅੱਜ ਕਿੰਨੇ ਬਾਉਂਡ ਕੀਤੇ ਗਏ ਆ ਅੱਜ ਜੀ 4 ਬਾਉਂਡ ਕੀਤੇ ਆ ਜੀ 4 ਅਸੀਂ ਪਟਾਕਾ ਸਲੈਂਸਰ ਦੇ ਕੀਤੇ ਆ ਜੀ ਇੱਕ ਅਸੀਂ ਅੰਡਰਰੇਜ ਦਾ ਕੀਤਾ ਜੀ ਅਸੀਂ ਥਾਂ ਥਾਂ ਤੇ ਸੈਮੀਨਾਰ ਵੀ ਲਾਈਦਾ ਸਕੂਲਾਂ 'ਚ ਵੀ ਲਾਈਦਾ ਪਿੰਡਾਂ 'ਚ ਵੀ ਲਾਈਦਾ ਤੇ ਜਿਹੜਾ ਅੰਡਰੇਜ ਬੱਚਾ ਆ ਉਹ ਉਹਨਾਂ ਨੂੰ ਜਿਹੜੀ ਇਹ ਆਪਣਾ 25 ਸਾਲ ਆ ਆਪਣਾ 25000 ਰੁਪਿਆ ਜੁਰਮਾਨਾ ਹੈ 3 ਸਾਲ ਦੀ ਮਾਂ ਪਿਓ ਨੂੰ ਕਹਿ ਦੋ ਸਕਦੀ ਹੈ ਠੀਕ ਹੈ ਨਹੀਂ ਉਹ ਜਿਹੜਾ ਇਹ ਨਾ ਚਲਾਣ ਜੇ ਫਿਰ ਵੀ ਕੋਈ ਸਾਡੇ ਦੇਖਣ ਚਾਹੁੰਦਾ ਹੈ ਜਿੱਦਾਂ ਤੁਹਾਡੇ ਸਾਹਮਣੇ ਤੇ ਆਪਾਂ ਉਹਦਾ ਬੌਂਡ ਕਰੀਦਾ। ਤਾਉ ਮਤਲਬ ਸਖਤੀ ਨਾਲ ਪੇਸ਼ ਆਇਆ ਜਾਏਗਾ ਜਿਹੜਾ ਨਹੀਂ ਹਟੇਗਾ ਇਹਨਾਂ ਨੂੰ ਸਮਝਾ ਕੇ ਤੇ ਬਿਦੇਰੀ ਵਾਲੀ ਵੇਖ ਲਿਆ। ਤੇ ਜਿਹੜਾ ਵੀ ਤਿੰਸਵਾਰੀ ਕੋਈ ਮਤਲਬ ਗਲਤ ਨੰਬਰ ਜਿਹੜਾ ਹੁੰਦਾ ਹੈ ਪਟਾਕਾ ਸਲੈਂਸਰ ਇਹ ਉਹ ਸਾਰਿਆਂ ਦੇ ਇਹੀ ਚਲਾਣ ਜਿਹੜੇ ਆ ਕੀ ਮੈਸੇਜ ਦੇਣਾ ਚਾਹੋਗੇ ਲਾ ਮੈਸੇਜ ਇਹੋ ਹੀ ਆ ਸਾਡੇ ਮੰਨ ਜੋਗੇ ਐਸਐਸਪੀ ਸ਼੍ਰੀ ਦਿੱਤਿਆ ਜੀ ਵੱਲੋਂ ਵੀ ਭਈ ਇਹਨਾਂ ਲੋਕਾਂ ਨੂੰ ਸਮਝਾਓ ਤਾਂ ਜਿਹੜਾ ਨਹੀਂ ਹਟਦਾ ਫਿਰ ਉਹਨਾਂ ਦੇ ਚਲਾਣੇ ਦੇ ਸ਼ਕਤੀ ਨਾਲ ਕਰੋ ਚਲਾਣੇ ਕਰੀਦਾ ਜੀ ਵਾਰਨਿੰਗ ਇਹਨਾਂ ਨੂੰ ਸਮਝਾਈਦਾ ਸਕੂਲਾਂ 'ਚ ਇਹਨਾਂ ਦੇ ਸੈਮੀਨਾਰ ਲਾ ਕੇ ਪਿੰਡਾਂ 'ਚ ਸੈਮੀਨਾਰ ਲਾ ਕੇ ਠੀਕ ਨਹੀਂ ਥਾਂ ਥਾਂ ਤੇ ਬੋਰਡ ਲਗਾਏ ਗਏ ਆ ਤੇ ਉਹ ਸਾਰਾ ਇਹਨਾਂ ਨੂੰ ਦੱਸੀਦਾ ਤੇ ਜੇਦੋਂ ਨਹੀਂ ਸਮਝਣ ਫਿਰ ਚਲਾਣੀ ਕਰੀਦਾ পক্ষা লাগে আৰু